ਸੋਸ਼ਲ ਮੀਡੀਆ ਦੇ ਉੱਪਰ ਆਪਣੀ ਗਲੈਮਰਸ ਲਾਈਫ ਨੂੰ ਲੈ ਕੇ ਥਾਰ ਵਾਲੀ ਬੀਬੀ ਅਤੇ INSTAGRAM Queen ਦੇ ਨਾਲ ਮਸ਼ਹੂਰ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਕਾਇਦਾ ਬਠਿੰਡਾ ਅਦਾਲਤ ਦੇ ਵਿੱਚ ਹੁਣ ਉਸ ਦੇ ਖਿਲਾਫ ਦੋਸ਼ ਤੈਅ ਕਰ ਦਿੱਤੇ ਗਏ ਨੇ। ਮਾਮਲਾ ਹੈ ਆਮਦਨ ਤੋਂ ਵੱਧ ਜਾਇਦਾਦ ਦਾ। ਤੁਹਾਨੂੰ ਯਾਦ ਹੋਣਾ ਕਿ ਜਦੋਂ ਇਸ ਥਾਰ ਵਾਲੀ ਬੀਬੀ ਦੇ ਕੋਲੋਂ ਚਿੱਟਾ ਫੜਿਆ ਗਿਆ ਸੀ, 17.71 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਸੀ ਅਤੇ ਉਸ ਦੀ ਥਾਰ ਦੇ ਵਿੱਚੋਂ ਇਹ ਜਿਹੜੀ ਕਿ ਨਸ਼ੇ ਦੀ ਜਿਹੜੀ ਕਿ ਬਰਾਮਦਗੀ ਤੋਂ ਬਾਅਦ ਇਹ ਮਾਮਲਾ ਕਾਫੀ ਚਰਚਾ ਦੇ ਵਿੱਚ ਰਿਹਾ ਸੀ, ਜਿਸ ਤੋਂ ਬਾਅਦ ਉਸ ਦੇ ਖਿਲਾਫ ਜਿਹੜਾ ਕੀ ਹੈ ਚਾਰਜ ਸ਼ੀਟ ਵੀ ਦਾਖਲ ਕੀਤੀ ਜਾਂਦੀ ਹੈ ਤੇ ਇਸੇ ਦੌਰਾਨ ਜਿਹੜਾ ਕਿ ਵਿਜੀਲੈਂਸ ਦੇ ਵੱਲੋਂ ਉਸ ਦੀ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਨੂੰ ਲੈ ਕੇ ਵੀ ਵੱਡੇ ਪੱਧਰ ਦੇ ਉੱਪਰ ਕਾਰਵਾਈ ਕੀਤੀ ਗਈ ਸੀ ਅਤੇ ਇਸੇ ਦੌਰਾਨ ਜਿਹੜਾ ਕਿ ਉਸ ਦੀ ਮਹਿੰਗੀ ਗੱਡੀਆਂ ਅਤੇ ਹੋਰ ਸ਼ੌਂਕ ਤੋਂ ਲੈ ਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੀ ਸੀ। ਉਸ ਦੇ ਕੋਲ ਥਾਰ ਸੀ, ਬੁਲਟ ਸੀ, ਹੋਰ ਚਲ ਅਤੇ ਅਚਲ ਜਾਇਦਾਦ, ਬੈਂਕ ਰਿਕਾਰਡ, ਉਸ ਦੀ ਤਨਖਾਹ ਦੇ ਰਿਕਾਰਡ ਦੀ ਜਿਹੜੀ ਕੀ ਹੈ ਚੰਗੀ ਤਰ੍ਹਾਂ ਘੋਖ ਪੜਤਾਲ ਕੀਤੀ ਗਈ ਅਤੇ ਇਸ ਨੂੰ ਲੈ ਕੇ ਹੁਣ ਜੋ ਚਾਰਜ ਸ਼ੀਟ ਹੈਗੀ ਹੈ, ਚਾਰਜ ਨੇ ਫੇਮ ਨੇ ਉਹ ਕੀਤੇ ਗਏ ਹੈਗੇ ਨੇ। ਬਠਿੰਡਾ ਦੀ ਸੈਸ਼ਨ ਅਦਾਲਤ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜਿਹੜਾ ਕਿ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਤੈਅ ਕਰ ਦਿੱਤੇ ਨੇ ਅਤੇ ਇਸ ਬਾਬਤ ਬਠਿੰਡਾ ਦੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਸੁਰਿੰਦਰਪਾਲ ਕੌਰ ਨੇ ਮਾਮਲੇ ਦੀ ਸੁਣਵਾਈ ਤੋਂ ਬਾਅਦ ਵਿਜੀਲੈਂਸ ਬਿਊਰੋ ਨੂੰ ਅਮਨਦੀਪ ਕੌਰ ਦੇ ਵਿਰੁੱਧ ਸਬੂਤ ਪੇਸ਼ ਕਰਨ ਦੇ ਲਈ ਕਿਹਾ ਅਤੇ ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ 21 ਜਨਵਰੀ ਨੂੰ ਨਿਰਧਾਰਤ ਕੀਤੀ ਗਈ ਹੈ। ਇੱਥੇ ਕਾਬਲੇ ਜ਼ਿਕਰ ਇਹ ਵੀ ਹੈ ਕਿ ਵਿਜੀਲੈਂਸ ਬਿਊਰੋ ਨੇ 14 ਨਵੰਬਰ ਨੂੰ ਅਮਨਦੀਪ ਕੌਰ ਦੇ ਖਿਲਾਫ ਦੂਜੀ ਚਾਰਜ ਸ਼ੀਟ ਦਾਖਲ ਕੀਤੀ ਸੀ, ਜਿਸ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਉਸ ਦੇ ਉੱਪਰ ਮੁਕੱਦਮਾ ਚਲਾਉਣ ਦੇ ਲਈ ਸਿਫਾਰਿਸ਼ ਕੀਤੀ ਗਈ। ਇਸ ਤੇ ਹੁਣ ਜਦੋਂ ਦੋਸ਼ ਤੈਅ ਹੋ ਚੁੱਕੇ ਨੇ, ਭ੍ਰਿਸ਼ਟਾਚਾਰ ਦੇ ਦੋਸ਼ ਤੈਅ ਹੋ ਚੁੱਕੇ ਨੇ ਅਮਨਦੀਪ ਕੌਰ ਦੇ ਖਿਲਾਫ, ਤਾਂ ਹੁਣ ਉਹਨਾਂ ਦੇ ਖਿਲਾਫ ਕੇਸ ਚਲਾਉਣ ਦਾ ਰਾਹ ਵੀ ਪੱਧਰਾ ਹੋ ਗਿਆ। ਸੋ ਦੱਸ ਦਿੰਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਅਮਨਦੀਪ ਕੌਰ ਆਪਣੀ ਸੋਸ਼ਲ ਲਾਈਫ ਨੂੰ ਲੈ ਕੇ, ਗਲੈਮਰਸ ਲੁੱਕ ਨੂੰ ਲੈ ਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੀ ਸੀ, ਉਸ ਦੇ ਵੱਲੋਂ ਡਿਊਟੀ ਦੌਰਾਨ ਵੀ ਜਿਹੜੀਆਂ ਕਿ ਤਰ੍ਹਾਂ ਤਰ੍ਹਾਂ ਦੀ ਵੀਡੀਓ ਬਣਾ ਕੇ INSTAGRAM ਦੇ ਉੱਪਰ ਪਾਈਆਂ ਜਾਂਦੀਆਂ ਸਨ ਅਤੇ ਇਸੇ ਦੌਰਾਨ ਜਿਹੜਾ ਕਿ ਇੱਕ ਐਂਬੂਲੈਂਸ ਚਾਲਕ ਹੈ ਬਲਵਿੰਦਰ ਸਿੰਘ, ਜੋ ਸੰਪਰਕ ਦੇ ਵਿੱਚ ਆਉਂਦੀ ਹੈ ਤੇ ਖਬਰਾਂ ਇਹ ਵੀ ਰਹੀਆਂ ਨੇ ਕਿ ਉਹ ਉਸੇ ਐਂਬੂਲੈਂਸ ਡਰਾਈਵਰ ਬਲਵਿੰਦਰ ਸਿੰਘ ਦੇ ਜ਼ਰੀਏ ਨਸ਼ੇ ਦੀ ਜਿਹੜੀ ਕਿ ਉਹ ਤਸਕਰੀ ਕਰਦੀ, ਸਪਲਾਈ ਕਰਦੀ ਸੀ ਅਤੇ ਇੱਕ ਦਿਨ ਜਦੋਂ ਉਹ ਬੱਦ ਰੋਡ ਤੇ ਜਾ ਰਹੀ ਹੁੰਦੀ ਹੈ ਤਾਂ ਪੁਲਿਸ ਦੇ ਵੱਲੋਂ ਨਾਕਾ ਲਗਾ ਲਿਆ ਜਾਂਦਾ ਹੈ ਤੇ ਜਦੋਂ ਉਸ ਨੂੰ ਗੱਡੀ ਦੀ ਤਲਾਸ਼ੀ ਲੈਣ ਦੇ ਲਈ ਕਿਹਾ ਜਾਂਦਾ ਤਾਂ ਉਹ ਆਪਣੀ ਵਰਦੀ ਦਾ ਰੋਅਬ ਮਾਰਦੀ ਹੋਈ ਵੀ ਨਜ਼ਰ ਆਈ ਸੀ ਕਿ ਭਾਈ ਮੈਂ ਕਾਂਸਟੇਬਲ ਹਾਂ ਪੰਜਾਬ ਪੁਲਿਸ ਦੀ, ਤੁਸੀਂ ਮੇਰੀ ਗੱਡੀ ਦੀ ਤਲਾਸ਼ੀ ਕਿਵੇਂ ਲੈ ਸਕਦੇ ਹੋ? ਪਰ ਪੁਖਤਾ ਇਨਪੁਟ ਦੇ ਆਧਾਰ ਦੇ ਉੱਪਰ ਜਦੋਂ ਸੀਆਈਏ ਸਟਾਫ ਦੇ ਵੱਲੋਂ ਗੱਡੀ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਸਮੇਂ ਇਸ ਥਾਰ ਵਾਲੀ ਬੀਬੀ ਅਮਨਦੀਪ ਕੌਰ ਦੀ ਗੱਡੀ ਦੇ ਵਿੱਚੋਂ 17.71 ਗ੍ਰਾਮ ਨਸ਼ਾ ਬਰਾਮਦ ਹੁੰਦਾ, ਜਿਸ ਤੋਂ ਬਾਅਦ ਹੁਣ ਅਦਾਲਤ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਤੇ ਹੁਣ ਜਿਹੜੀ ਕਿ ਇੱਕ ਅੱਜ ਹੀ ਰੀਸੈਂਟਲੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਬੀਬੀ ਨੇ ਵਿਆਹ ਕਰਵਾ ਲਿਆ, ਉਹ ਵੀ ਉਸੇ ਸ਼ਖਸ ਨਾਲ ਜੋ ਕਿ ਇਸ ਗਲਤ ਕੰਮ ਦੇ ਵਿੱਚ ਉਸ ਦਾ ਸਾਥ ਦਿੰਦਾ ਸੀ, ਭਾਵ ਕਿ ਉਹ ਐਂਬੂਲੈਂਸ ਦਾ ਡਰਾਈਵਰ ਬਲਵਿੰਦਰ ਸਿੰਘ। ਅਤੇ ਇਸੇ ਨੂੰ ਲੈ ਕੇ ਹੁਣ ਬਲਵਿੰਦਰ ਦੀ ਪਤਨੀ ਗੁਰਮੀਤ ਕੌਰ ਦੇ ਵੱਲੋਂ ਪੂਰਾ ਗਾਹ ਪਾਇਆ ਗਿਆ, ਬਕਾਇਦਾ ਬਠਿੰਡਾ ਦੇ ਐਸਐਸਪੀ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ। ਸੋ ਦੋ ਵੱਡੇ ਮਾਮਲੇ ਅੱਜ ਇੰਸਟਾਗ੍ਰਾਮ ਕੁਈਨ ਜਿਹੜੀ ਕਿ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਹੈ, ਉਸ ਨੂੰ ਲੈ ਕੇ ਚਰਚਾ ਦੇ ਵਿੱਚ ਰਹੇ ਨੇ। ਇਹ ਉਸ ਸਮੇਂ ਦੀਆਂ ਵੀਡੀਓ ਨੇ ਜਦੋਂ ਉਸ ਦੇ ਵੱਲੋਂ ਡਿਊਟੀ ਤੇ ਰਹਿੰਦਿਆਂ ਹੋਇਆਂ ਵੀਡੀਓ ਜਿਹੜੀਆਂ ਕਿ ਪਾਈਆਂ ਜਾਂਦੀਆਂ ਸਨ, ਤਰ੍ਹਾਂ ਤਰ੍ਹਾਂ ਦੇ ਗਾਣਿਆਂ ਦੇ ਉੱਪਰ ਇਹ ਜਿਹੜੀ ਕਿ ਆਪਣੀ ਵੀਡੀਓ ਬਣਾ ਕੇ ਉਸ ਦੇ ਉੱਪਰ ਵਿਊ ਖੜਦੀ ਹੋਈ ਨਜ਼ਰ ਆਉਂਦੀ ਸੀ। ਪਰ ਕਿਸੇ ਨੂੰ ਨਹੀਂ ਪਤਾ ਕਿ ਇੰਨੀ ਸੋਹਣੀ ਸੁਨੱਖੀ ਬੀਬੀ ਦੇ ਮਾਸਟਰ ਮਾਈਂਡ ਦੇ ਵਿੱਚ ਕੀ ਕੁਝ ਚੱਲ ਰਿਹਾ ਤੇ ਕਿਵੇਂ ਉਸ ਦੇ ਵੱਲੋਂ ਇਹ ਗਲਤ ਕੰਮ ਕਰਕੇ ਜਿਹੜਾ ਕਿ ਆਪਣੀ ਆਮਦਨ ਦੇ ਵਿੱਚ ਬੜ੍ਹੋਤਰੀ ਕੀਤੀ ਗਈ ਹੈ। ਪਰ ਹੁਣ ਜਦੋਂ ਵਿਜੀਲੈਂਸ ਬਿਊਰੋ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਅਦਾਲਤ ਦਾ ਰੁਖ ਕੀਤਾ ਗਿਆ, ਚਾਰਜ ਫਰੇਮ ਕਰ ਦਿੱਤੇ ਗਏ ਨੇ। ਬਠਿੰਡਾ ਅਦਾਲਤ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ ਹੈ। ਇਹ ਦੇਖੋ ਕਿਵੇਂ ਮੂੰਹ ਲੁਕੋ ਕੇ ਜਿਹੜੀ ਕਿ ਬੀਬੀ ਆ ਉੱਥੇ ਭੱਜਦੀ ਹੋਈ ਨਜ਼ਰ ਆ ਰਹੀ ਹੈ ਤੇ ਫਿਰ ਜਿਹੜੀਆਂ ਕਿ ਪੁਲਿਸ ਦੀ ਗੱਡੀ ਦੇ ਵਿੱਚ ਬੈਠ ਕੇ ਜਾਂਦੇ ਹੋਏ ਦੀਆਂ ਤਸਵੀਰਾਂ ਉੱਥੇ ਮੌਜੂਦ ਮੀਡੀਆ ਕਰਮਚਾਰੀਆਂ ਦੇ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਕੈਪਚਰ ਕੀਤੀਆਂ ਗਈਆਂ ਨੇ।